ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਭਾਣਾ, ਜ਼ਿਲ੍ਹਾ ਦੋਸਤੋ ਫਰੀਦਕੋਟ ਤੇ ਨੇੜੇ ਸ਼ਹਿਰ ਵੀ ਦੋਸਤੋ ਇਸ ਪਿੰਡ ਦੇ ਫਰੀਦਕੋਟ ਹੀ ਹੈ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ, ਘਰੇ ਪਸ਼ੂ ਸਾਂਭੇ ਹੋਏ ਆ। ਅੱਜ ਇੱਕ ਦੋਸਤੋ ਪਹਿਲੇ ਸੂਏ ਸੂਣ ਵਾਲੀ ਝੋਟੀ ਚੰਗੀ ਤਿਆਰੀ ਦੇ ਵਿੱਚ ਆ, ਇਹ ਬਾਈ ਹੁਣਾਂ ਨੇ ਵਿਕਾਊ ਕਰਨੀ ਹੈ। ਇਸ ਤੋਂ ਇਲਾਵਾ ਪਸ਼ੂ ਸਾਰੇ ਘਰ ਦੇ ਵਿੱਚ ਹੀ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਪਸ਼ੂ ਚੰਗੇ ਆ ਤਕਰੀਬਨ ਸਾਰੇ ਜਿੰਨੇ ਵੀ ਦੋਸਤੋ ਘਰ ਦੇ ਵਿੱਚ ਰੱਖੇ ਹੋਏ ਆ ਜੀ, ਠੀਕ ਹੈ। ਇਸ ਤੋਂ ਇਲਾਵਾ ਜਿਹੜੀ ਝੋਟੀ ਦੋਸਤੋ ਤਿਆਰ ਹੋਈ ਹੈ, ਇਹਦੀ ਪ੍ਰੋਪਰ ਡਿਟੇਲ ਤੁਹਾਨੂੰ ਲੈ ਕੇ ਦਊਂਗਾ। ਕਰਮ ਵਾਲੀ ਬੜੀ ਸੋਹਣੀ ਤਿਆਰੀ ਦੇ ਵਿੱਚ ਆ, ਚੰਗਾ ਕੱਦ ਕਾਠ ਹੈ ਤੇ ਸ਼ਕੀਨੀ ਵੀ ਦੋਸਤੋ ਪੂਰੀ ਝੋਟੀ ਦੇ ਵਿੱਚ ਹੋਊਗੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਵੈਸੇ ਤੋਰ ਕੇ ਦੇਖਾਂਗੇ ਇਸ ਝੋਟੀ ਨੂੰ, ਬਾਈ ਤੋਂ ਰੇਟ ਪੁੱਛ ਲਾਂਗੇ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਊਗੀ, ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਬਾਕੀ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਲਿਓ ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਠੀਕ ਆ ਜੀ।
ਅੱਛਾ, ਨਾਂ ਦੱਸਿਓ ਜੀ ਆਪਣਾ ਇੱਕ ਵਾਰੀ।
ਇਕਬਾਲ ਸਿੰਘ ਜੀ।
ਪਿੰਡ ਆਪਣਾ ਭਾਣਾ ਹੈ ਨਾ?
ਭਾਣਾ ਜੀ।
ਠੀਕ ਹੈ। ਫਰੀਦਕੋਟ ਤੋਂ ਕਿੰਨਾ ਕੁ ਹੋਊਗਾ ਆਪਣਾ ਪਿੰਡ?
ਫਰੀਦਕੋਟ ਤੋਂ ਬਾਅਦ ਦਸ ਦਸ ਕਿਲੋਮੀਟਰ ਜੀ।
ਦਸ ਕਿਲੋਮੀਟਰ। ਅੱਛਾ, ਪਸ਼ੂ ਫਿਰ ਘਰ ਦੇ ਵਿੱਚ ਹੀ ਹੈ, ਵਪਾਰ ਦਾ ਕੰਮ ਤਾਂ ਕੋਈ ਨਹੀਂ ਹੈਗਾ?
ਹਾਂਜੀ, ਨਹੀਂ ਨਹੀਂ ਨਹੀਂ, ਘਰ ਦੇ ਹੀ ਸਾਂਭੇ ਆ ਜੀ।
ਠੀਕ ਹੈ। ਅੱਛਾ, ਜਿਹੜੀ ਇਹ ਆਪਣੇ ਕੋਲੇ ਅੱਜ ਝੋਟੀ ਵਿਕਾਊ ਕੀਤੀ ਹੈ ਜਿਹੜੀ ਆਪਣੀ, ਇਹ ਵੀ ਆਪਣੀ ਘਰ ਦੀ ਹੈ ਜਾਂ ਖਰੀਦੀ ਹੋਈ ਸੀ ਆਪਾਂ?
ਹਾਂਜੀ। ਨਹੀਂ ਨਹੀਂ, ਘਰ ਦੀ ਆ ਜੀ, ਘਰ ਦੀ।
ਠੀਕ ਹੈ। ਦੋਸਤੋ ਮੈਂ ਪਹਿ ਅੱਛਾ ਪਹਿਲਾਂ ਇੱਕ ਗੱਲ ਦੋਸਤੋ ਨੋਟ ਕਰਾ ਦਿਆਂ, ਬਿਲਕੁਲ ਹੀ ਠੰਡੇ ਸੁਭਾਅ ਦੀ ਝੋਟੀ ਹੋਊਗੀ, ਜਿਵੇਂ ਮਰਜ਼ੀ ਦੇ ਮੰਨ ਕੇ ਚੱਲੋ ਵੀ ਕੋਈ ਜਿਵੇਂ ਤੁਹਾਨੂੰ ਪਤਾ ਹੀ ਵੀ ਕਈ ਪਹਿਲਣਾਂ ਝੋਟੀਆਂ ਕਿਸੇ ਨੂੰ ਨੇੜੇ ਵੀ ਨਹੀਂ ਆਉਣ ਦਿੰਦੀਆਂ, ਹਾਲਾਂਕਿ ਨਵਾਂ ਬੰਦਾ ਆਉਂਦਾ ਜਦੋਂ ਘਰ 'ਚ ਡਰ ਜਾਂਦੀ ਹੈ, ਪਰ ਮੈਂ ਵੀ ਜਦੋਂ ਆਇਆ ਕੋਈ ਹਿਲਜੁਲ ਨਹੀਂ ਕੀਤੀ ਵਿਚਾਰੀ ਨੇ, ਠੀਕ ਹੈ।
ਇਹ ਇੱਥੇ ਦੀ ਆ ਜੀ। ਹੂੰ। ਜਮਾਂ ਠੰਡੀ ਹੈ ਜੀ, ਜਿਵੇਂ ਮਰਜ਼ੀ ਹੱਥ ਮਾਰੀ ਜਾਓ। ਹਾਂ।
ਅਤੇ ਵੈਸੇ ਬਿਲਕੁਲ ਹੀ ਠੰਡੇ ਸੁਭਾਅ ਦੀ ਹੋਊਗੀ। ਅੱਛਾ, ਨਾਲ ਦੀ ਮੱਝ ਦੀ ਹੈ, ਹੈ ਨਾ?
ਹਾਂਜੀ, ਇਹਦੀ ਹੈ ਜੀ।
ਠੀਕ ਹੈ। ਅੱਛਾ, ਮੱਝ ਕਿੰਨਾ ਕੁ ਦੁੱਧ ਕੱਢ ਜਾਂਦੀ ਹੈ ਇਹ ਸੱਜਰ?
ਇਹ ਕਰਦੀ ਹੈ ਆ ਪੰਦਰਾਂ ਸੋਲਾਂ ਲੀਟਰ ਜੀ।
ਅੱਛਾ, ਠੀਕ ਹੈ। ਅਤੇ ਦੋਸਤੋ ਝੋਟੀ ਵੀ ਸੋਹਣੀ ਤਿਆਰੀ ਦੇ ਵਿੱਚ ਆ।
ਹਾਂਜੀ।
ਅਤੇ ਕਿੰਨੇ ਕੁ ਦਿਨ ਲੈ ਜੂਗੀ ਜੀ ਸੂਣ ਦੇ ਵਿੱਚ ਇਹ?
ਬਸ ਹਜੇ ਛੇਆਂ ਦਿਨਾਂ ਨੂੰ ਦਿਨ ਪੂਰੇ ਆ ਜੀ, ਕੋਈ ਉੱਤੇ ਵੀ ਲੈ ਸਕਦੀ ਹੈ।
ਅੱਛਾ, ਛੇਆਂ ਦਿਨਾਂ ਨੂੰ, ਠੀਕ ਹੈ, ਤਕਰੀਬਨ ਹਫ਼ਤੇ ਦੇ ਵਾਂਗੂ ਮੰਨ ਸਕਦੇ ਹੈ ਨਾ?
ਹਾਂਜੀ। ਹਫ਼ਤਾ ਜੀ, ਹਫ਼ਤੇ ਤੋਂ ਵੱਧ ਵੀ ਲੈ ਜੂ ਤੇ ਹਫ਼ਤਾ ਤਾਂ ਹੈਗਾ ਹੀ ਹੈ।
ਠੀਕ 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 ਹੈ। ਅਤੇ ਰੇਟ ਰੂਟ ਕੀ ਸੋਚਿਆ ਇਹਦਾ? ਰੇਟ ਕਿੰਨਾ ਰੱਖਿਆ?
ਰੇਟ ਜੀ ਆਪਾਂ ਜਾਇਜ਼ ਹੀ ਰੱਖਾਂਗੇ, ਇੱਕ ਪੰਦਰਾਂ ਜੀ।
ਹਾਂਜੀ, ਇੱਕ ਲੱਖ ਅਤੇ ਪੰਦਰਾਂ ਹਜ਼ਾਰ।
ਹਾਂਜੀ।
ਠੀਕ ਹੈ। ਵੈਸੇ ਬਾਈ ਕਹਿੰਦਾ ਵੀ ਕੀਮਤ ਚੰਗੀ ਲੱਗ ਵੀ ਚੁੱਕੀ ਹੈ ਇਸ ਝੋਟੀ ਦੀ, ਠੀਕ ਹੈ। ਵੈਸੇ ਕੀ ਪਤਾ ਕਿਹੜੇ ਘਰ ਦਾ ਅੰਜਲ ਪਾਣੀ ਆ, ਉਸੇ ਘਰੇ ਜਾਊਗੀ ਇਹ।
ਹਾਂਜੀ।
ਅੱਛਾ, ਖੋਲ੍ਹ ਕੇ ਦੇਖੀਏ ਮਾੜੀ ਜਿਹੀ ਇਹਨੂੰ, ਤੋਰ ਕੇ ਦੇਖ ਲਈਏ।
ਤੋਰ।
ਦੋਸਤੋ ਤਕਰੀਬਨ ਹਫ਼ਤੇ ਵਾਂਗੂ ਕੱਚੀ ਆ ਇਹ, ਠੀਕ ਹੈ। ਅੰਦਾਜ਼ਾ ਫਿਰ ਕਿੰਨਾ ਕੁ ਦੁੱਧ ਕੱਢ ਜੂਗੀ ਪਹਿਲਣ ਇਹ?
ਇਹ ਬਾਰਾਂ ਲੀਟਰ ਤਾਂ ਚਾਹੀਦਾ ਜੀ।
ਅੱਛਾ, ਠੀਕ ਹੈ।
ਹਾਂ।
ਦੋਸਤੋ ਸਿੰਗ ਸੁੰਗ ਬਿਲਕੁਲ ਕੁੰਡਿਆਂ ਦੀ ਹੋਊਗੀ ਝੋਟੀ, ਚੰਗਾ ਕੱਦ ਕਾਠ ਆ, ਵੈਸੇ ਸਵੀ ਵੀ ਚੰਗੀ ਹੈ, ਸੇਵਾ ਬਾਈ ਹੋਣਾ ਦੀ ਬਹੁਤ ਚੰਗੀ ਹੈ ਜੀ, ਠੀਕ ਹੈ। ਬਾਕੀ ਥਣ ਲੇਵਾ ਬਿਲਕੁਲ ਬਰਾਬਰ ਦਾ ਹੋਊਗਾ, ਕੋਈ ਆਸੇ ਪਾਸੇ ਵਾਲੇ ਹੈ ਨਹੀਂ ਗੀ। ਥਣ ਵੀ ਸੋਹਣਾ, ਹੱਥ ਚੁਆਈ ਵਾਲਾ ਦੋਸਤੋ ਮੁੱਠੀ ਮੁੱਠੀ ਦਾ ਥਣ ਹੈ ਅਤੇ ਝੋਟੀ ਬਿਲਕੁਲ ਹੀ ਠੰਡੇ ਸੁਭਾਅ ਦੀ ਆ।
ਵੈਸੇ ਢਾਂਚਾ ਸੋਹਣਾ, ਚੰਗਾ ਕੱਦ ਕਾਠ ਆ, ਸਵੀ ਬਹੁਤ ਚੰਗੀ ਹੈ, ਠੀਕ ਹੈ। ਤੇ ਇਹ ਆ ਲਓ ਜੀ ਥਣ ਹਵਾਨਾ ਕਰਮ ਵਾਲੀ ਦਾ ਚੈੱਕ ਕਰ ਸਕਦੇ ਹੋ ਜੀ। ਤਕਰੀਬਨ ਬਾਈ ਕਹਿੰਦਾ ਵੀ ਚੇ ਸੇਵਾ ਅਸੀਂ ਚੰਗੀ ਕੀਤੀ ਹੈ ਤੇ ਘੱਟੋ ਘੱਟ ਵੀ ਬਾਰਾਂ ਕੁ ਲੀਟਰ ਦੁੱਧ ਪਹਿਲਣ ਕੱਢੂਗੀ ਇਹ। ਥਣ ਹਵਾਨਾ ਚੈੱਕ ਕਰ ਲਓ ਜੀ, ਹੱਥ ਚਵਾਈ ਵਾਲਾ ਦੋਸਤੋ ਮੁੱਠੀ ਮੁੱਠੀ ਦਾ ਥਣ, ਠੀਕ ਹੈ। ਤੇ ਝੋਟੀ ਵੈਸੇ ਬਿਲਕੁਲ ਹੀ ਦੋਸਤੋ ਠੰਡੇ ਸੁਭਾਅ ਦੀ ਹੋਊਗੀ ਇਹ। ਇੱਕ ਲੱਖ ਤੇ ਦੋ ਸੌ ਪੰਦਰਾਂ ਹਜ਼ਾਰ ਇਸ ਝੋਟੀ ਦਾ ਰੇਟ ਹੈ, ਜਿਹੜੇ ਵੀ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਊਗੀ। ਵੈਸੇ ਤੋਰ ਕੇ ਤੁਹਾਨੂੰ ਦਿਖਾਤੀ ਹੈ ਤੇ ਜਿਹੜੇ ਕਿਸੇ ਵੀਰ ਭਰਾ ਨੇ ਆ ਕੇ ਤਸੱਲੀ ਕਰਨੀ ਹੈ ਉਹ ਇੱਥੇ ਆ ਕੇ ਵੀ ਕਰ ਸਕਦਾ। ਨੰਬਰ ਬਾਈ ਹੁਣਾਂ ਦਾ ਸਕਰੀਨ ਤੇ ਆ, ਰੇਟ ਦੇ ਵਿੱਚੋਂ ਥੋੜ੍ਹਾ ਬਹੁਤਾ ਮਾਣ ਤਾਣ ਹੋਊਗਾ। ਤੇ ਚਲੋ ਠੀਕ ਹੈ ਜੀ, ਬਿਲਕੁਲ ਬਿਲਕੁਲ ਠੀਕ ਹੈ ਜੀ, ਚਲੋ ਸਤਿ ਸ੍ਰੀ ਅਕਾਲ।
ਕਰਾਂਗੇ ਮਾਨ ਮਾਨ ਤਾਨ ਕਰ ਦਿਆਂਗੇ। ਹਾਂ ਜੀ, ਸਤਿ ਸ੍ਰੀ ਅਕਾਲ।